Samana ਸਦਰ ਪੁਲਿਸ ਵੱਲੋਂ ਇੱਕ ਕਥਿਤ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜਿਸ ਦੇ ਬਾਰੇ ਪੁਲਿਸ ਨੂੰ ਸੂਚਨਾ ਮਿਲੀ ਤੇ ਉਹ ਇਲਾਕੇ ਦੇ ਵਿੱਚ ਨਸ਼ਾ ਵੇਚਣ ਆ ਰਿਹਾ ਹੈ। ਏਐਸਆਈ ਲਾਭ ਸਿੰਘ ਦੀ ਟੀਮ ਦੇ ਵੱਲੋਂ ਪਿੰਡ ਦਾਨੀਪੁਰ ਦੇ ਦਾਣਾ ਮੰਡੀ ਦੇ ਨਜ਼ਦੀਕ ਇੱਕ ਦੋਸ਼ੀ ਨੂੰ ਮੌਕੇ ਤੇ ਚੈੱਕ ਕੀਤਾ ਤੇ ਉਸ ਦੇ ਕੋਲ ਇੱਕ ਕਿਲੋ ਸੱਤਰ ਗ੍ਰਾਮ ਜਿਹੜੀ ਅਫੀਮ ਹੈ ਮੌਕੇ ਤੇ ਬਰਾਮਦ ਹੋਈ ਤੇ ਅੱਜ ਉਸ ਵਿਅਕਤੀ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਦੀ ਮੰਗ ਕੀਤੀ ਜਾਣੀ ਹੈ। ਤੇ ਲਾਭ ਸਿੰਘ ਨੇ ਦੱਸਿਆ ਕਿ ਇਸ ਤੇ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ ਹੈ ਦਰਜ ਹੈ। ਗੱਲਬਾਤ ਕਰਦੇ ਹਾਂ ਜਿਸ ਵਿਅਕਤੀ ਤੋਂ ਅਫੀਮ ਬਰਾਮਦ। ਕਿੰਨੇ ਕੁ ਟਾਈਮ ਤੋਂ ਤੁਸੀਂ ਇਹ ਕੰਮ ਕਰ ਰਹੇ ਸੀਗੇ?
ਮੈਂ ਤਾਂ ਦੋ ਕੁ ਮਹੀਨੇ ਖਾ ਰਿਹਾ ਜੀ ਆਪਣਾ, ਕੁਛ ਨਹੀਂ।
ਅੱਛਾ, ਨਹੀਂ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ ਪਹਿਲਾਂ?
ਨਾ ਜੀ ਨਾ, ਕਦੇ ਵੀ ਨਹੀਂ ਕੀਤਾ ਜੀ ਕੰਮ।
ਅੱਛਾ।
ਮੈਂ ਖਾਨਾ ਜੀ, ਆਪ ਖਾਨਾ ਥੋੜੀ।
ਆਪ ਖਾਂਦੇ ਹੋ? ਕਿੰਨੇ ਕੁ ਟਾਈਮ ਤੋਂ ਖਾ ਰਹੇ ਹੋ?
ਮੈਂ ਖਾ ਰਿਹਾ ਜੀ ਸਾਲ ਡੇਢ ਸਾਲ ਤੋਂ ਆਪ ਖਾ ਰਿਹਾ ਜੀ।
ਅੱਛਾ। ਹਾਂਜੀ ਸਰ, ਜਿਹੜੀ ਕੱਲ ਫੀਮ ਫੜੀ ਹੈ ਕਥਿਤ ਦੋਸ਼ੀਆਂ ਕੋਲੋਂ, ਤੇ ਕਿੰਨੀ ਕੁ ਫੀਮ ਸੀਗੀ ਔਰ ਕਿਹੜੇ ਪਾਸੋਂ ਇਹ ਫੜੀ ਹੈ?
ਇੱਕ ਕਿਲੋ ਸੱਤਰ ਗ੍ਰਾਮ ਅਫੀਮ ਸੀ। ਮੈਂ ਕੱਲ ਗਸ਼ਤ ਦੇ ਸੰਬੰਧ ਵਿੱਚ ਮਿਆਣਾ ਕਲਾਂ ਮੰਡੀ 'ਚ ਮੌਜੂਦ ਸੀ। ਮੈਨੂੰ ਮੁਖਬਰੀ ਹੋਈ ਕਿ ਇੱਕ ਬੰਦਾ ਕਾਰ ਲਈ ਖੜ੍ਹਾ ਹੈ ਜੋ ਦਾਨੀਪੁਰ ਚੌਂਕ 'ਚ ਗਾਹਕਾਂ ਦੀ ਵੇਟ ਕਰ ਰਿਹਾ ਹੈ, ਜੇ ਹੁਣੇ ਰੇਡ ਕੀਤੀ ਜਾਵੇ ਤਾਂ ਕਾਬੂ ਆ ਸਕਦਾ ਹੈ। ਮੈਂ ਉੱਥੇ ਰੁਕਾ ਦੇ ਕੇ ਤੇ ਪੁਲਿਸ ਪਾਰਟੀ ਸਮੇਤ ਉੱਥੇ ਪਹੁੰਚਿਆ। ਮੌਕੇ 'ਤੇ ਜਾ ਕੇ ਇਹਦਾ ਨਾਮ ਪਤਾ ਪੁੱਛਿਆ। ਇਹਨੇ ਆਪਣਾ ਨਾਮ ਦਲਵਾਰਾ ਸਿੰਘ ਪੁੱਤਰ ਹਜੂਰਾ ਸਿੰਘ ਵਾਸੀ ਪਿੰਡ ਭਗਵਾਨਪੁਰਾ, ਥਾਣਾ ਜੁਲਕਾ, ਜ਼ਿਲ੍ਹਾ ਪਟਿਆਲਾ ਦੱਸਿਆ। ਇਹਦੀ ਕਾਰ ਵਿੱਚੋਂ ਇੱਕ ਕਿਲੋ ਸੱਤਰ ਗ੍ਰਾਮ ਅਫੀਮ ਬਰਾਮਦ ਹੋਈ।
ਤੇ ਇਹਨੂੰ ਪੇਸ਼ ਕਰ ਲਿਆ ਹਲੇ?
ਹਾਂ, ਅੱਜ ਇਹਨੂੰ ਪੇਸ਼ ਕਰਨਾ ਤੇ ਪੁਲਿਸ ਰਿਮਾਂਡ ਲਵਾਂਗੇ ਇਹਦਾ। ਪੁਲਿਸ ਰਿਮਾਂਡ ਲੈ ਕੇ।
ਤੇ ਪਹਿਲਾਂ ਵੀ ਕੋਈ ਮੁਕੱਦਮਾ ਚੱਲ ਰਿਹਾ ਇਹਦੇ 'ਤੇ?
ਹਾਂ, ਪਹਿਲਾਂ ਵੀ ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਅਫੀਮ ਦਾ।